ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ। ਤੇ ਵੀਰ ਜੀ, ਆਹ ਵੇਖੋ Gurdial ਮਸ਼ੀਨ ਦੀ ਕਰਤੂਤ। ਆਹ ਜਿੱਥੇ ਜਿੱਥੇ ਆ ਐਲੀਵੇਟਰ ਸੀ, ਉੱਥੇ ਤੇ ਰੰਗ ਹੀ ਨਹੀਂ ਉਹਨਾਂ ਕੀਤਾ, ਰੰਗ ਹੀ ਨਹੀਂ ਕੀਤਾ। ਆਹ ਇਹਦੇ ਵੀ ਨਹੀਂ ਹੋਇਆ, ਆਹ ਵੇਖੋ ਇਹਦੇ ਵੀ ਨਹੀਂ ਰੰਗ ਹੋਇਆ। 22 ਮਾਡਲ ਜੇ, ਰੰਗ ਹੀ ਨਹੀਂ ਵਿੱਚ ਕੀਤਾ ਅਜੇ ਤੇ। ਉਹ ਕਰਤਾਰ ਆ, ਉਹਦੇ ਕੱਲੇ ਕੱਲੇ ਪਾਰਟ ਤੇ ਰੰਗ ਹੋਇਆ।
Gurdial ਦਾ ਉਹ ਲੱਗੇ ਥਰੈਸ਼ਰ ਬਾਹਰ ਕੱਢਣ ਲੱਗੇ।
ਆ ਥੱਲੇ ਕਰ ਲਾ
ਆ ਕਰ ਲਈਏ ਜੈਕ ਥੱਲੇ।
ਉਹਦਾ ਪਾਤਾ।
ਛੱਡ ਦੇ।
ਛੱਡ ਦੇ, ਕੋਈ ਚੱਕਰ ਨਹੀਂ।
ਤੇਰਾ ਕੱਢਣ ਲੱਗੇ।
ਇਹਨੂੰ ਬੰਨ੍ਹਿਆ ਕਿ ਉੱਤੇ ਬੰਨ੍ਹੇ?
ਨਹੀਂ ਨਹੀਂ, ਆ ਇਧਰੋਂ ਢਿੱਲੀ ਹੋਈ ਨਹੀਂ ਹੈ। ਆ ਕਰ ਕੁੜਕਾ ਯਾਰ ਪਰੇ। ਚਲੋ ਆਓ ਯਾਰ, ਉਹ ਉੱਥੇ ਫੜ ਲਈਏ।
ਲਾਉਣਾ ਹੈ ਕਿ?
ਨਹੀਂ ਨਹੀਂ, ਇਦਾਂ ਹੀ। ਹੈਂ? ਐਵੇਂ ਚੱਕ ਲਈਏ।
ਰੁਕੋ, ਰੁਕੋ, ਇੱਕ ਮਿੰਟ ਰੁਕੋ। ਆਹ ਸ਼ਾਫਟ ਕਿੱਥੇ ਹੈ? ਚਲ ਆਉਣ ਦੋ। ਥੱਲੇ ਯਕਦਮ ਲੱਗ ਜੇਗਾ।
ਬਲਜਿੰਦਰ, ਸਾਈਡ ਤੇ ਹੋ ਕੇ ਹੱਥ ਪਾਓ ਦੋਵੇਂ।
ਚਲੋ। ਥੱਲੇ ਆਉਣ ਦੋ, ਆਉਣ ਦੋ, ਲਿਆਓ।
ਜੇ ਕਦੇ ਨਾ ਵਜੇ।
ਲਾਤਾ ਬਾਹਰ।
ਕੱਢਤਾ ਬਾਹਰ ਥਰੈਸ਼ਰ। ਚਲੋ ਗਾਂਹ ਕਰ। ਇਹਦੀਆਂ ਬੋਲ ਤੰਗਲੀਆਂ ਬੜੀਆਂ ਤਾਂਹ ਕੀਤੀਆਂ ਨਾ, ਉਹਦੀਆਂ ਥੋੜੀਆਂ ਥੋੜੀਆਂ ਚੁੱਕ ਦਈਏ।
ਨਾ ਭਰਾ।
ਨਹੀਂ ਭਰਾ, ਅਸੀਂ ਵੀ ਥੱਲੇ ਕਰਨੀ ਹੈ।
ਠੀਕ ਆ।
ਮਾਲ ਬਲੌਕ ਹੋ ਜਾਂਦਾ।
ਲੋਡ ਲੈਂਦਾ ਇੰਨਾ।
ਨਹੀਂ ਬਲੌਕ ਹੁੰਦਾ।
ਨਹੀਂ ਲੋਡ ਲੈਂਦਾ।
ਕੱਟ ਪਾਉਣ ਲੱਗੇ। ਆ ਟਾਪ ਤੇ ਰੱਖ। ਆ ਥੱਲੇ ਇੱਟ ਹੀ ਤੋੜਤੀ ਉਹਨੇ।
ਪਰਲੇ ਪਾਸੇ ਤੇ ਰੱਖ ਦੋ। ਟਾਪ ਚ ਨਹੀਂ ਚੜੀ।
ਰੁਕ ਜਾ, ਬੈਲਟ ਸਲਿੱਪ ਕਰ। ਹਾਈ ਮਾੜਾ ਲਾ, ਹਾਈ ਲਾ ਕੇ ਦੂਜੇ ਤੀਜੇ ਚ। ਹਾਈ ਲਾ ਥੋੜਾ। ਰੇਸ ਕਰ, ਚੱਲ। ਝਟਕੇ ਨਾ।
ਅੱਛਾ। ਲਾਗੇ ਜੋੜ ਕੇ ਖਲਾਰ ਇਹਦੇ।
ਚੱਲ ਬਸ, ਵੈਸੇ ਹੀ ਪਹੁੰਚ ਜਾਣਾ। ਅੱਗੇ ਲੈ ਇੱਥੇ।
ਫੀਡਰ ਪਾ। ਇਹਦਾ ਪਾਉਣ ਲੱਗੇ ਨੇ ਹੁਣ।
ਅਸੀਂ ਇੱਕ ਨਵਾਂ ਪ੍ਰੋਜੈਕਟ ਲਾਉਣ ਲੱਗੇ ਆਂ ਪ੍ਰੋਜੈਕਟ। ਵੇਖੋ ਸਕੀਮ ਚੱਲਦੀ ਸਾਡਾ, ਚਿਕਨ ਨਟ ਖੁੱਲ੍ਹ ਜਾਂਦਾ। ਅਸੀਂ ਆਹ ਕੱਸ ਕੇ ਨਾ ਹੁਣ ਇੱਥੇ ਲੱਗੇ ਆਂ, ਆਹ ਚੀਜ਼ ਤੇ ਆਪਾਂ ਵੈਲਡਿੰਗ ਕਰ ਦੇਣ ਲੱਗੇ ਹੁਣ। ਆਹ ਵੈਲਡਿੰਗ ਰੱਖਿਆ, ਆਹ ਇੱਥੇ ਆ ਕਰ ਦੇਣਾ, ਸਹੀ ਰਹੂ ਕਿ ਨਹੀਂ, ਫਿਰ ਚਿਕਨ ਨਟ ਟਿਕ ਜੂਗਾ। ਉੱਦਾਂ ਚਿਕਨ ਨਟ ਖੁੱਲ੍ਹ ਜਾਂਦਾ ਸਾਡਾ, ਇਹ ਵੀ ਖੁੱਲ੍ਹ ਜਾਂਦਾ ਸੀ, ਇਹਨੂੰ ਹੀ ਨੱਥ ਪੈਂਦੀ ਕੀਤੀ। ਆ ਵੇਖੋ, ਆਹ ਜਿਹੜਾ ਇਹਨੂੰ ਆਪਾਂ ਵੈਲਡਿੰਗ ਕਰ ਦੇਣ ਲੱਗੇ ਆ ਪੱਤੀ, ਕੱਲ੍ਹ ਨੂੰ ਜਦੋਂ ਇਹਨੂੰ ਖੋਲ੍ਹਣਾ, ਪੱਤੀ ਖੋਲ੍ਹ ਕੇ ਤੇ ਆਹ ਛੈਣੀ ਨਾਲ ਖੋਲ੍ਹਿਆ ਕਰਨਾ। ਆਹ ਸਾਡੇ ਫੋਰਮੈਨ ਦੀ ਸਕੀਮ ਆ। ਤੇ ਚਲੋ ਬਾਕੀ ਫੇਰ ਕਰਦੇ ਆ। ਕਈ ਨਟ ਵੱਢਣ ਦੇ।
ਨਟ ਵੱਢਣ ਦੇ ਉਹ।
ਗੈਸ ਡਰਮ ਦੇ ਨਟ।
ਡਰਮ ਦੇ ਨਟ। ਇੱਧਰ ਆ ਪੂਰੀ ਫਿੱਟ ਹੋ ਗਈ, ਬਸ ਫੀਡਰ ਪਾਉਣਾ ਇਹਦਾ ਤੇ ਹੋ ਗਈ ਤਿਆਰ। ਤੇ ਇਹਦਾ ਫੀਡਰ ਬਣਾਉਣ ਦੇ ਫੋਰਮੈਨ ਸਾਹਿਬ ਜੀ। ਇਹਦਾ ਵੀ ਕੰਮ ਥੋੜਾ ਹੀ ਆ।
ਇੱਧਰ ਦੀ ਕੱਢ ਹਾਂ।
ਨਹੀਂ, ਇੱਥੇ ਠੀਕ।
ਇਹ ਲੱਗ ਗਈ ਗੱਲ ਨੂੰ? ਲੱਗ ਗਈ।
ਥੋੜਾ ਦੇ।
ਇੱਧਰ ਆ ਨਟ ਵੱਢਣ ਦੇ।
ਇੱਥੇ ਰਾਡ ਤੂੰ ਫੜ ਕੇ ਰੱਖ।
ਗੈਸ ਡਰਮ ਦੀਆਂ ਪੱਤੀਆਂ ਨਹੀਂ ਹੈਗੀਆਂ, ਨਟ ਹੀ ਨਹੀਂ ਹੈਗੇ, ਨਟ ਘਸੇ ਚਾਬੀ ਨਹੀਂ ਪੈਂਦੀ ਪਿੱਛੇ। ਇਹ ਚਾਬੀ ਉਹ ਪਿੱਛੇ ਢਿਬਰੀਆਂ ਵੈਲਡਿੰਗ ਕਰ ਦਿੰਦੇ ਆ।
ਹਥੌੜਾ ਰੁਕ ਜਾ, ਹੁਣ ਵੇਖਣਾ ਪੈਣਾ ਕਿ ਉਹ ਲੱਗ ਗਿਆ।
ਉਹ ਵੱਡਾ ਫੜ ਲੈ।
ਚੱਲ ਸੁੱਟ।
ਪੂਰੀ ਇਹ ਖਾਣਾ ਨਿਕਲਦੇ ਚੇਤਾ ਹੀ ਹੋਰ ਬਣਾ ਆਪਣੇ ਐਮਪੀ ਹਰਿਆਣੇ ਜਾ ਕੇ।
ਹੈਂ? ਕੁੜੀ ਘੁਮਾ ਕੇ। ਚੱਲ ਰਹਿਣ ਦੇ, ਇੱਥੋਂ ਘੁੰਮ। ਸੁੱਟ।
ਅੜੀਏ ਪੈਰਾਂ ਦੇ ਚੰਗਿਆੜੇ ਪੈ ਪੈ ਕੇ।